यहाँ पे लगे थे मेरे बच्चे यहाँ पे लगा था मुझको अभी बूट बना के निकाले थे बोली मेरा बच्चा खत्म हो गया वो ड्राइवर निकला बोला क्या ड्राइवर बोला क्या कि क्या हो गया मर गया तो क्या हो गया जो ड्राइवर था वो भाग गया कैसे? ड्राइवर निकला बोला कि मर गया तो क्या हो गया बोलकर भाग गया ड्राइवर ड्राइवर बोलकर भाग गया ਮੈਨੂੰ ਪੈਸਾ ਨਹੀਂ ਲੈਣਾ ਇਹ ਇਹ ਪੈਸੋ ਦੀ ਬਾਤ ਕਿਸ ਨੇ ਕੀਤੀ ਬਾਬੂ ਨੇ ਕੀਤੀ ਫੋਨ पे ਪੈਸਾ ਲੈ ਲਓ ਬਾਤ ਖਤਮ ਕਰ ਦਿਓ हमको ਪੈਸਾ ਨਹੀਂ ਲੈਣਾ ਬੱਚੇ ਦੇ ਬਦਲੇ ਮੇ ਬੱਚੇ ਦੀ ਜਾਨ ਚਾਹੀਏ ਤੁਮਨੇ ਕੰਦਾ ਕਿੱਥੇ ਆ ਇਦਾਂ ਕਰਕੇ ਛਿੜਾ ਕੇ ਭਾਜ ਜਾਓ ਮੈਨੂੰ ਇਨਸਾਫ ਚਾਹੀਦਾ ਇਹਨਾਂ ਦਾ ਫੈਕਟਰੀ ਸੀਲ ਹੋਣੀ ਚਾਹੀਦੀ ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਸੋ ਗਲਤ ਬਤ ਕਰਦੇ ਹੈਗੇ ਆ ਕਿ ਪਹੁੰਚੇ ਹੈਗੇ ਸਲੇਮ ਟਾਪਰੀ ਨਿਊ ਅਸ਼ੋਕਨਗਰ ਦੇ ਵਿੱਚ ਜਿੱਥੇ ਕੀ ਇੱਕ 1.5 ਸਾਲ ਦਾ ਬੱਚੇ ਦੀ ਮੌਤ ਹੋ ਜਾਂਦੀ ਹੈ ਬਲੈਰੋ ਗੱਡੀ ਦੇ ਚੱਕੇ ਦੇ ਥੱਲੇ ਆ ਕੇ ਸੋ ਗੱਲਬਾਤ ਕਰਦੇ ਆ ਜਿਹੜਾ ਪਰਿਵਾਰ ਇੱਥੇ ਪਹੁੰਚਿਆ ਹੋਇਆ ਉਹ ਉਸ ਮਾਂ ਨਾਲ ਵੀ ਆਪਾਂ ਗੱਲ ਕਰਦੇ ਹੈਗੇ ਆ ਜਿਹੜੀ ਮਾਂ ਰੋ ਰੋ ਕੇ ਬੁਰਾ ਹਾਲ ਕਰ ਰਹੀ ਹੈ ਜਿਸ ਮਾਂ ਨੇ ਆਪਣੇ ਪੇਟ 'ਚ 9 ਮਹੀਨੇ ਰੱਖਿਆ ਹੋਵੇ ਤੇ ਉਸ ਮਾਂ ਦਾ ਕੀ ਹਾਲ ਹੈਗਾ ਵਾ ਉਸ ਮਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਕਿ ਉਸ ਮਾਂ ਦਾ ਕੀ ਹਾਲ ਹੈਗਾ ਬੁਰਾ ਹਾਲ ਹੋ ਰਿਹਾ ਇਹੋ ਮਾਂ ਦਾ ਜਿਹੜਾ ਹਾਲ ਹੈਗਾ ਉਸ ਮਾਂ ਨਾਲ ਗੱਲਬਾਤ ਕਰਦੇ ਹੈਗੇ ਆ ਉਹ ਕੀ ਕਹਿੰਦੇ ਹੈਗੇ ਨੇ रुको रुको मेरा बच्चा है वो रुका नहीं फिर हमें ऐसे निकाले उसको वो चढ़ाई जा रहा था फिर मेरे बच्चे का सिर फुट गया भेजा निकल गया मैं बोली मेरा बच्चा खत्म हो गया वो ड्राइवर निकला बोला क्या ड्राइवर बोला क्या कि क्या हो गया मर गया तो क्या हो गया कितने का ये समय साढ़े चार बजे की बात बच्चा बच्चा क्या कर रहा था उसको जूता बच्चे की मौत हो गई वही पे मौत हो जो ड्राइवर था वो भाग गया ड्राइवर निकला बोला की मर गया तो क्या हो गया बोलकर भाग गया ड्राइवर ड्राइवर बोलकर भाग गया ये जब ये पहले भी ऐसे हुआ ये ड्राइवर ड्राइवर ड्रेवर ऐसे हर करता था पूरे मोहल्ले वाले तंग थे ये गड्डी से ये फैक्ट्री से मोहल्ले वाले से झगड़ा करते थे मोहल्ले वाले के बात मानते नहीं थे फिर वो बच्चे के मौत कर दिए और वो क्या बोलते हैं जो मैन है वो बाबू बोल रहे हैं बाबू बोल रहे हैं पैसा ले लो बात खत्म कर लो मैनू पैसा नहीं लेना ये पैसों की बात किसने की बाबू ने की फोन पे पैसा ले लो बात खत्म कर दो हमको पैसा नहीं लेना बच्चे के बदले में बच्चे की जान चाहिए नहीं तभी हम मानेंगे मुझे फैसला यही चाहिए जान के बदला जान चाहिए और कुछ भी नहीं चाहिए मैंने फिर बाद में फिर बाद में क्या हुआ बाद में पुलिस मौके पर पाई थी नहीं, नहीं। पुलिस को फोन किया पुलिस आई नहीं आधे घंटे बाद आई फिर बच्चे को फोटो वोटो खींच कर ले गए पुलिस बोले मैं जा रही हूँ सी लेकर आ जा फिर ले आना हम गए वो मेरे झूठ बोलकर अंदर ले गया बच्चे को गोद से छीन कर फिर हम मुझे भिग्रा दिया वहाँ से बोला तू जाओ तू जाओ अभी तक दिया नहीं बच्चा बच्चे की बॉडी आई नहीं मेरे घर तक अभी पुलिस वाले ने रखे हैं अब आप प्रशासन से क्या मांग कर रहे हो मैं प्रशासन से मांग कर रही हूँ जान के बदले ਜਾਨ ਦੇ ਦਿਓ ਔਰ ਉਸकी फैक्ट्री बंद ਕਰੋ سارے ਜਨ ਅੰਦਰ ਜਾਏ ਮੇਰੇ ਸੇ ਜਾਨ ਕੀ ਬਦਲੀ ਜਾਨ ਚਾਹੀਏ ਬਸ ਔਰ ਕੁਝ ਨਹੀਂ ਚਾਹੀਏ ਉਹ ਦੇਖ ਸਕਦੇ ਹਾਂ ਕਿ ਉਸ ਮਾਂ ਦਾ ਜੜਾਕ ਹਾਲ ਜਿਹੜਾ ਦੇਖ ਸਕਦੇ ਹੋ ਕਿ ਰੋ ਰੋ ਕੇ ਕਿੰਨਾ ਕੋ ਬੁਰਾ ਹਾਲ ਹੋਇਆ ਹੋਇਆ ਔਰ ਜਿਸ ਮਾਂ ਨੇ ਆਪਣੇ ਢਿੱਡ ਦੇ ਵਿੱਚ 9 ਮਹੀਨੇ ਰੱਖਿਆ ਹੋਵੇ ਤਾਂ ਉਸ ਮਾਂ ਦਾ ਕੀ ਹਾਲ ਹੈਗਾ ਉਹ ਦੇਖ ਸਕਦੇ ਹੋ ਕਿ ਮੱਲਾ ਜਿਹੜੇ ਨਵਸੀ ਹੈਗੇ ਨੇ ਪੂਰੇ ਕਿੰਨੇ ਰੋਸ਼ ਕਰ ਰਹੇ ਕਿੰਨਾ ਜਾਨਕੀ ਰੋ ਰੋ ਕੇ ਨਾ ਬੁਰਾ ਹਾਂ ਜੀ 8 ਸਾਲ ਬਾਅਦ ਬੱਚਾ ਹੋਇਆ ਇਹਨੂੰ ਪਹਿਲਾ ਹੀ ਬੱਚਾ ਸੀ ਸੋਚੋ ਉਹਦੀ ਇੱਥੇ ਕੀ ਬੀਤ ਰਹੀ ਹੈ ਤੈਨੂੰ ਸਾਫ ਚਾਹੀਦਾ ਆ ਫੈਕਟਰੀ ਬੰਦ ਹੋਣਾ ਚਾਹੀਏ ਤੁਸੀਂ ਕੋਣ ਤੁਸੀਂ ਕੋ ਦਾਦੀ ਹੂੰ ਦਾਦੀ ਹੂੰ ਮੈਂ ਮੇਰਾ ਬੱਚਾ ਗਿਆ ਮੈਨੂੰ ਪਤਾ ਮੇਰੇ ਅੱਖਾਂ ਦੇ ਸਾਹਮਣੇ ਉਹਦੀ ਲੱਤਾਂ ਤੇ ਚੜਿਆ ਉਹ ਤੇ ਪੂਰਾ ਭੇਜਾ ਬਾਹਰ ਆ ਗਿਆ ਕਹਿੰਦੀ ਮੰਮੀ ਬੱਚਾ ਮਰ ਗਿਆ ਮੈਂ ਕਿ ਕਿੱਦਾਂ ਮਰ ਗਿਆ ਗੱਡੀ ਵਾਲਾ ਬਾਹਰ ਨਿਕਲਿਆ ਮੈਂ ਕਿਹਾ ਤੂੰ ਮੇਰੇ ਬੱਚੇ ਨੂੰ ਮਾਰਤਾ ਤੂੰ ਮੈਨੂੰ ਕਹਿੰਦਾ ਕਿੱਥੇ ਆ ਇਦਾਂ ਕਰਕੇ ਛਿੜਾ ਕੇ ਭਾਜ ਜਾਓ ਅੱਛਾ ਮੈਨੂੰ ਇਨਸਾਫ ਚਾਹੀਦਾ ਇਹਨਾਂ ਦਾ ਫੈਕਟਰੀ ਸੀਲ ਹੋਣੀ ਚਾਹੀਦੀ ਵਾਸੂ ਫੈਕਟਰੀ ਦਾ ਸੀਲ ਹੋਣਾ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਬੱਚੇ ਦੇ ਬਦਲਾ ਬੱਚਾ ਚਾਹੀਦਾ ਮੈਨੂੰ ਪੈਸੇ ਦੀ ਲਾਲਚ ਨਹੀਂ ਹੈ ਇਹ ਕਿਹੜੀ ਚੀਜ਼ ਦੇ ਮੈਨੂੰ ਬੱਚਾ ਚਾਹੀਦਾ ਉਹਦਾ ਪੂਰਾ ਕਾਰਚਾਏ ਜੇਲ੍ਹ ਖਟੇ ਚਾਹੇ ਉਹਦੀ ਜੋ ਮਰਜ਼ੀ ਹੋਵੇ ਉਹਦੇ ਨਾਲ ਮੈਨੂੰ ਇਨਸਾਫ ਚਾਹੀਦਾ ਬਸ ਉਹ ਦੇਖ ਸਕਦੇ ਹੋ ਕਿ ਉਹ ਜਿਹੜਾ ਬੱਚਾ ਸੀ ਬੱਚੇ ਦੀ ਦਾਦੀ ਕਹਿ ਰਹੀ ਹੈਗੀ ਆ ਤੇ ਉਹ ਕਹਿ ਰਹੀ ਹੈ ਕਿ ਉਹਨੂੰ ਜੇਲ੍ਹ ਹੋਣੀ ਚਾਹੀਦੀ ਹੈ ਜਿਹੜਾ ਫੈਕਟਰੀ ਮਾਲਕ ਹੈਗਾ ਵਾ ਫੈਕਟਰੀ ਮਾਲਕ ਨੂੰ ਵੀ ਅਰੈਸਟ ਕੀਤਾ ਜਾਵੇ ਦੇਖੋ ਕਿਦਾਂ ਪਰਿਵਾਰ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਗੇਟ ਖਲਾਓ ਗੇਟ ਖਲਾਓ ਗੇਟ ਖਲਾਓ ਗੇਟ ਖਲਾਓ ਇੱਕ ਮਿੰਟ ਜੇਟ ਕੋਲ ਇਹ ਜੋ ਉਧਰ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਜੀ ਉੱਥੇ ਫੈਕਟਰੀ ਆ ਭੁਜੇ ਦੀ ਤੇ ਦੂਜੇ ਦੀ ਕੋਰਕੁਰਿਆਂ ਦੀ ਤੇ ਆਕੀ ਆਪਣੇ ਬਾਸੂ ਵਾਲਿਆਂ ਦੀ ਕਿੱਥੇ ਉਹ ਮਾਲ ਲੋਡ ਕਰਕੇ ਗੱਡੀ ਖੜਾ ਬੈਕ ਕਰ ਰਿਹਾ ਸੀ ਹੁਣ ਦੇਖਿਆ ਨਹੀਂ ਪਹਿਲਾਂ ਪਹਿਲਾਂ ਵੀ ਲੋਕਾਂ ਨੇ ਨੂੰ ਕਿਹਾ ਬਹੁਤ ਕਿ ਨੌਕੀਆ ਥੋੜਾ ਧਿਆਨ ਨਾਲ ਚਲਾਇਆ ਕਰੋ ਕਿਉਂ ਬੱਚੇ ਹੁੰਦੇ ਆ ਗਲੀ ਛੋਟੀ ਆ ਪਰ ਉਹਨਾਂ ਨੇ ਨਹੀਂ ਸੁਣਿਆ ਅੱਜ ਜੋ ਐਕਸੀਡੈਂਟ ਹੋ ਗਿਆ ਬੜੇ ਦੁਖ ਦੀ ਗੱਲ ਐ ਛੋਟਾ ਜਿਹਾ ਬੱਚਾ ਸੀ ਬਸੂ ਜੋ ਖਤਮ ਹੋ ਗਿਆ ਅਸੀਂ ਅਸੀਂ ਹਾਂਜੀ ਕਾਰਵਾਈ ਪਹਿਲੇ ਕਹੇ ਤਾਂ ਕਾਰਵਾਈ ਕਰੋ ਲੋਕਾਂ ਦਾ ਕਾਫੀ ਵਿਰੋਧ ਐ ਜੀ ਲੋਕਾਂ ਦਾ ਬਹੁਤ ਵਿਰੋਧ ਐ ਜੀ ਹਾਂਜੀ ਹਾਂਜੀ ਇਹ ਵੀ ਦੱਸ ਦਿਆ ਮੈਂ ਤਾਂ ਇਧਰ ਘਟ ਆਇਆ ਥੋੜਾ ਜਿਹਾ ਮੈਨੂੰ ਹੀ ਨਹੀਂ ਪਤਾ ਇਹ ਫੈਕਟਰੀ ਆ ਪਹਿਲਾਂ ਉੱਥੇ ਕੋਰ ਕੋਰੇ ਵੇਚਦੇ ਹੁੰਦੇ ਬਦੌਨ ਹੁੰਦਾ ਸੀ ਪਹਿਲਾਂ ਹੁਣ ਇਹਨੇ ਖਰੀਆ ਇੱਥੇ ਗਰਕਰੀ ਬਣਾਉਂਦੇ ਵੀ ਆ ਅੰਦਰ 10 ਦੇ 30 ਸਿਲੰਡਰ ਵੀ ਪਏ ਆ ਉਹ ਕਦੇ ਵੀ ਵਿਰਾਸਟ ਹੋ ਸਕਦੇ ਆ ਜਿਸ ਨਾਲ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਗਿਆਨੀ ਮਾਲੀ ਇੱਕ ਡੇਢ ਸਾਲ ਦਾ ਬੱਚਾ ਇੱਕ ਨਮਨ ਥੋੜਾ ਜਿਹਾ ਦੁੱਖ ਖੁਦ ਬਹੁਤ ਦੁੱਖ ਹੋਇਆ ਜੀ ਸਾਰੇ ਮਹੱਲਾ ਨਿਵਾਸੀ ਤਾਂ ਹੀ ਸਾਰੇ ਇਕੱਠੇ ਹੋਏ ਆ ਸਾਰੇ ਮਹੱਲੇ ਨੂੰ ਦੁੱਖ ਆ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗਾ ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ